ਲੜਕੀ ਨਾਲ ਹੋਏ ਬਲਾਤਕਾਰ ਤੋਂ ਬਾਅਦ ਚੇਅਰਮੈਨ ਸਾਹਿਬ ਨੇ ਗੋਲੀ ਮਾਰਨ ਦੇ ਦਿੱਤੇ ਹੁਕਮ। ਕਿੱਥੇ ਦਿੱਤੇ ਤਾਂ ਕਿਸ ਕੰਟਰੀ ਦੀ ਇਹ ਪੋਸਟ ਹੈ, ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਣਾ। ਦੋਸਤੋ, POSU-NAMA ਚੈਨਲ ਤੇ ਇਸ ਸਮੇਂ ਤੁਸੀਂ ਜੁੜ ਚੁੱਕੇ ਹੋ ਔਰ ਜਿਹੜੀ ਘਟਨਾ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ, ਅੱਜ ਕਾਫੀ ਵਾਇਰਲ ਹੋ ਰਹੀ ਹੈ। ਇਸ ਘਟਨਾ ਦੀ ਕੀ ਸੱਚਾਈ ਹੈ, ਇਹ ਉਹ ਲੋਕ ਜਾਣਦੇ ਨੇ, ਪਰ ਇਸ ਪੋਸਟ ਤੋਂ ਸਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ। ਦੂਸਰੇ ਕੰਟਰੀਆਂ ਦੀ ਖੂਬਸੂਰਤੀ ਨੂੰ ਦੇਖ ਕੇ, ਅਨੁਸ਼ਾਸਨ ਨੂੰ ਵੇਖ ਕੇ, ਆਪਾਂ ਜਦੋਂ ਵੀ ਬਾਹਰਲੇ ਮੁਲਕਾਂ ਦਾ ਦੌਰਾ ਕਰਕੇ ਇੱਧਰ ਆਉਂਦੇ ਆ, ਪੰਜਾਬ ਆਉਂਦੇ ਆ ਜਾਂ ਭਾਰਤ ਆਉਂਦੇ ਆ, ਤਾਂ ਆਪਾਂ ਉੱਥੇ ਦੇ ਲੋਕਾਂ ਦੇ ਅਨੁਸ਼ਾਸਨ ਨੂੰ ਲੈ ਕੇ, ਉੱਥੇ ਦੀ ਖੂਬਸੂਰਤੀ ਨੂੰ ਲੈ ਕੇ ਗੱਲਾਂ ਬਹੁਤ ਕਰਦੇ ਆ, ਪਰ ਆਪਾਂ ਆਪਣੇ ਕੰਟਰੀ ਵਿੱਚ ਕੀ ਅਜਿਹਾ ਕੁਝ ਨਹੀਂ ਕਰ ਸਕਦੇ ਜੋ ਉਹਨਾਂ ਦੀਆਂ ਉਦਾਹਰਨਾਂ ਆਪਾਂ ਦੇ ਰਹੇ ਹਾਂ? ਅੱਜ ਇਸ ਪੋਸਟ ਦੇ ਵਿੱਚ ਇੱਕ ਲੜਕੀ ਦੇ ਨਾਲ ਬਲਾਤਕਾਰ ਹੁੰਦਾ ਹੈ ਔਰ ਉਸ ਤੋਂ ਬਾਅਦ ਕਿਸ ਤਰ੍ਹਾਂ ਮਤਲਬ ਬਲਾਤਕਾਰੀਆਂ ਨੂੰ ਸਜ਼ਾ ਦਿੱਤੀ ਜਾਂਦੀ ਹੈ ਔਰ ਕਿਸ ਤਰ੍ਹਾਂ ਉਹਨਾਂ ਦੀ ਤਲਾਸ਼ ਕੀਤੀ ਜਾਂਦੀ ਹੈ, ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਣਾ। ਦੱਸਿਆ ਜਾ ਰਿਹਾ ਹੈ ਕਿ ਚੀਨ ਦੀ ਰਾਜਧਾਨੀ ਬੀਜਿੰਗ ਦੇ ਇੱਕ ਮੁਹੱਲੇ ਦੇ ਵਿੱਚ ਇੱਕ ਲੜਕੀ ਦੇ ਨਾਲ ਬਲਾਤਕਾਰ ਹੋ ਗਿਆ। ਗੱਲ ਉਸ ਸ਼ਹਿਰ ਦੇ ਉਸ ਵਕਤ ਦੇ ਚੇਅਰਮੈਨ ਮਾਓ ਸੇ ਤੁੰਗ ਤੱਕ ਪਹੁੰਚ ਗਈ। ਉਹ ਵੀ ਪਤਾ ਲੈਣ ਉਸ ਲੜਕੀ ਦੇ ਘਰ ਪਹੁੰਚਿਆ ਤਾਂ ਪਤਾ ਲੱਗਾ ਕਿ ਇਹ ਹਾਦਸੇ ਹੋਏ ਨੂੰ ਕਈ ਦਿਨ ਹੋ ਗਏ। ਉਸਨੇ ਲੜਕੀ ਦੇ ਸਿਰ ਤੇ ਹੱਥ ਰੱਖ ਕੇ ਬੜੇ ਪਿਆਰ ਨਾਲ ਪੁੱਛਿਆ, ਬੇਟਾ, ਜਦੋਂ ਤੇਰੇ ਨਾਲ ਜ਼ਬਰਦਸਤੀ ਹੋਈ ਤਾਂ ਤੂੰ ਰੌਲਾ ਨਹੀਂ ਪਾਇਆ? ਲੜਕੀ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਫਿਰ ਉਸਨੇ ਪੁੱਛਿਆ ਕਿ ਓਨੀ ਜ਼ੋਰ ਦੀ ਹੁਣ ਰੌਲਾ ਪਾ ਸਕਦੀ ਹੈ ਤੂੰ? ਲੜਕੀ ਨੇ ਫਿਰ ਸਿਰ ਹਿਲਾ ਕੇ ਹਾਂ ਵਿੱਚ ਜਵਾਬ ਦਿੱਤਾ। ਤਾਂ ਤੁੰਗ ਨੇ ਪੁਲਿਸ ਦੇ ਸਿਪਾਹੀ ਬੁਲਾਏ ਅਤੇ ਮੁਹੱਲੇ ਦੇ ਚਾਰੇ ਪਾਸੇ ਅੱਧਾ ਅੱਧਾ ਮੀਲ ਦੇ ਦਾਇਰੇ ਵਿੱਚ ਉਹਨਾਂ ਨੂੰ ਖੜੇ ਹੋਣ ਦਾ ਹੁਕਮ ਦਿੱਤਾ। ਜਦੋਂ ਸਾਰੇ ਖੜੇ ਹੋ ਗਏ ਤਾਂ ਉਸ ਨੇ ਲੜਕੀ ਨੂੰ ਓਨੀ ਜ਼ੋਰ ਨਾਲ ਹੀ ਰੌਲਾ ਪਾਉਣ ਲਈ ਕਿਹਾ ਜਿੰਨਾ ਉਸਨੇ ਹਾਦਸੇ ਦੇ ਵਕਤ ਪਾਇਆ ਹੋਇਆ ਸੀ। ਲੜਕੀ ਨੇ ਚੀਕ ਮਾਰੀ, ਸਿਪਾਹੀਆਂ ਨੂੰ ਬੁਲਾਇਆ, ਕਿਸੇ ਨੇ ਆਵਾਜ਼ ਸੁਣੀ? ਇਸ ਬਾਰੇ ਚੇਅਰਮੈਨ ਸਾਹਿਬ ਨੇ ਪੁੱਛਿਆ ਤਾਂ ਹਰ ਇੱਕ ਨੇ ਇਸ ਚੀਕ ਨੂੰ ਸੁਣਨ ਦੀ ਹਾਮੀ ਭਰੀ। ਉਸੇ ਵਕਤ ਹੀ ਮਾਓ ਸੇ ਤੁੰਗ ਨੇ ਅੱਧੇ ਮੀਲ ਦੇ ਦਾਇਰੇ ਵਿੱਚ ਆਉਂਦੇ ਸਾਰੇ ਘਰਾਂ ਵਿੱਚ ਰਹਿੰਦੇ ਮਰਦਾਂ ਨੂੰ ਇਕੱਠਾ ਕਰ ਲਿਆ ਅਤੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਜੇ ਇਹ ਅੱਧੇ ਘੰਟੇ ਦੇ ਵਿੱਚ ਵਿੱਚ ਬਲਾਤਕਾਰੀਆਂ ਬਾਰੇ ਦੱਸ ਦਿੰਦੇ ਨੇ ਤਾਂ ਇਹਨਾਂ ਨੂੰ ਬਖਸ਼ ਦਿੱਤਾ ਜਾਵੇ, ਨਹੀਂ ਤਾਂ ਸਭ ਨੂੰ ਗੋਲੀ ਨਾਲ ਉਡਾ ਦਿੱਤਾ ਜਾਵੇ। ਬਸ ਫਿਰ ਕੀ ਸੀ, 10 ਕੁ ਮਿੰਟਾਂ ਵਿੱਚ ਹੀ ਦੋਸ਼ੀਆਂ ਦੀ ਪਹਿਚਾਣ ਹੋ ਗਈ ਅਤੇ ਉਹਨਾਂ ਨੂੰ ਮੌਕੇ ਤੇ ਹੀ ਸਾਰਿਆਂ ਦੇ ਸਾਹਮਣੇ ਗੋਲੀਆਂ ਮਾਰ ਕੇ ਮਾਰ ਮੁਕਾਇਆ ਗਿਆ। ਇਹ ਸਾਰੀ ਕਾਰਵਾਈ ਨੂੰ ਸਿਰਫ 3 ਕੁ ਘੰਟੇ ਵਿੱਚ ਪੂਰਾ ਕਰ ਲਿਆ ਗਿਆ। ਅਗਲੇ ਪੂਰੇ 50 ਸਾਲ ਪੂਰੇ ਬੀਜਿੰਗ ਵਿੱਚ ਕਦੇ ਕੋਈ ਬਲਾਤਕਾਰ ਦੀ ਘਟਨਾ ਨਹੀਂ ਹੋਈ। ਇਸੇ ਕਰਕੇ ਹੀ ਚੀਨ ਸਾਡੇ ਨਾਲੋਂ 2 ਸਾਲ ਬਾਅਦ ਆਜ਼ਾਦ ਹੋ ਕੇ ਵੀ ਦੁਨੀਆ ਦੀ ਸੁਪਰ ਪਾਵਰ ਬਣ ਚੁੱਕਾ ਹੈ। ਸਾਡੇ ਇੱਥੇ ਤਾਂ ਜੇਕਰ ਪੀੜਤ ਲੜਕੀ ਬਚ ਗਈ ਤਾਂ ਨਿਆਂ ਲੈਣ ਲਈ ਬਾਕੀ ਦੀ ਸਾਰੀ ਉਮਰ ਕਚਹਿਰੀਆਂ ਦੇ ਚੱਕਰਾਂ ਵਿੱਚ ਹੀ ਨਿਕਲ ਜਾਂਦੀ ਹੈ ਅਤੇ ਜੇ ਬਲਾਤਕਾਰੀਆਂ ਦੁਆਰਾ ਮਾਰ ਦਿੱਤੀ ਗਈ ਤਾਂ ਕੁਝ ਦਿਨ ਕੈਂਡਲ ਮਾਰਚ ਕਰਕੇ ਉਸ ਨੂੰ ਭੁੱਲ ਜਾਂਦੇ ਨੇ ਅਤੇ ਥੋੜੇ ਦਿਨਾਂ ਬਾਅਦ ਇੱਕ ਨਵਾਂ ਕਾਂਡ ਹੋਰ ਹੋ ਜਾਂਦਾ ਹੈ। ਇੱਥੇ ਤਾਂ ਲੋਕ ਬਲਾਤਕਾਰੀਆਂ ਨੂੰ ਵੋਟਾਂ ਪਾ ਪਾ ਕੇ ਲੀਡਰ ਚੁਣਦੇ ਨੇ ਅਤੇ ਬਲਾਤਕਾਰ ਹੋ ਜਾਣ ਤੋਂ ਬਾਅਦ ਉਹਨਾਂ ਤੋਂ ਹੀ ਬਲਾਤਕਾਰੀਆਂ ਨੂੰ ਸਜ਼ਾ ਦੇਣ ਲਈ ਦਰਖਾਸਤਾਂ ਕਰਦੇ ਹਾਂ। ਦੋਸਤੋ, ਇਹ ਛੋਟੀ ਜਿਹੀ ਇੱਕ ਮਤਲਬ ਪੋਸਟ ਹੈ ਜਿਹੜੀ ਅੱਜ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਪਤਾ ਨਹੀਂ ਇਸ ਪੋਸਟ ਦੇ ਵਿੱਚ ਕਿੰਨੀ ਕੁ ਸੱਚਾਈ ਹੈ, POSU-NAMA ਇਸ ਦੀ ਪੁਸ਼ਟੀ ਨਹੀਂ ਕਰਦਾ, ਪਰ ਇਸ ਦੇ ਵਿੱਚੋਂ ਇੱਕ ਸਿੱਖ ਬਹੁਤ ਮਿਲਦੀ ਹੈ ਕਿ ਇਹ ਸੱਚਮੁੱਚ ਜਿਸ ਨੇ ਵੀ ਇਹ ਪੋਸਟ ਪਾਈ ਹੈ, ਜੋ ਉਸਨੇ ਲਾਸਟ ਵਿੱਚ ਲਿਖਿਆ ਹੈ ਕਿ ਸਾਡੇ ਭਾਰਤ ਵਿੱਚ ਤਾਂ ਬਿਲਕੁਲ ਉਲਟ ਹੈ। ਕਿਸੇ ਬੱਚੀ ਦੇ ਨਾਲ ਜਦੋਂ ਅਜਿਹੀ ਘਟਨਾ ਹੁੰਦੀ ਹੈ ਤਾਂ ਸੱਚਮੁੱਚ ਘਟਨਾ ਤੋਂ ਬਾਅਦ ਉਸ ਤਰ੍ਹਾਂ ਦੀਆਂ ਹੋਰ ਕਈ ਘਟਨਾਵਾਂ ਉਹਦੇ ਨਾਲ ਵਾਪਰਦੀਆਂ ਨੇ। ਬਲਾਤਕਾਰ ਕਦੋਂ ਹੋਇਆ, ਕਿੰਨੇ ਸਮੇਂ ਹੋਇਆ, ਕਿੰਨੇ ਲੋਕ ਸੀ, ਕਿਸ ਤਰ੍ਹਾਂ ਬਲਾਤਕਾਰ ਹੋਇਆ, ਇਹ ਸਾਰਾ ਕੁਝ ਆਪਾਂ ਫਿਲਮਾਂ ਵਿੱਚ ਵੀ ਵੇਖਦੇ ਹਾਂ। ਪਰ ਅਫਸੋਸ ਦੀ ਗੱਲ ਹੈ ਕਿ ਅੱਜ ਵੀ ਬਹੁਤ ਸਾਰੇ ਅਜਿਹੇ ਲੋਕ ਨੇ ਜੋ ਸਾਡੇ ਮਤਲਬ ਕਹਿ ਸਕਦੇ ਕੋਈ ਪਾਰਲੀਮੈਂਟ ਹੈ, ਕੋਈ MLA ਹੈ, ਕੋਈ ਮਿਨਿਸਟਰ ਬਣਿਆ ਹੋਇਆ, ਜਿਨ੍ਹਾਂ ਦੇ ਉੱਪਰ ਬਲਾਤਕਾਰ ਕਰਨ ਦੇ ਆਰੋਪ ਲੱਗੇ ਹੋਏ ਨੇ, ਉਹਨਾਂ ਵਿੱਚ ਘਿਰੇ ਹੋਏ ਨੇ ਔਰ ਉਹਨਾਂ ਦੇ ਕੇਸ ਜਿਹੜੇ ਉਹ ਚੱਲ ਰਹੇ ਨੇ। ਔਰ ਆਪਾਂ ਲੋਕ ਹੀ ਉਹਨਾਂ ਨੂੰ ਵੋਟਾਂ ਪਾ ਪਾ ਕੇ ਚੁਣ ਕੇ ਮਿਨਿਸਟਰ ਬਣਾਉਂਦੇ ਆ ਜਿਹੜੇ ਖੁਦ ਬਲਾਤਕਾਰ ਦੀ ਘਟਨਾ ਦੇ ਵਿੱਚ ਲਿਪਤ ਹੋਏ ਹੁੰਦੇ ਨੇ। ਔਰ ਜਦੋਂ ਉਹ ਲਿਪਤ ਹੁੰਦੇ ਆ ਤਾਂ ਫਿਰ ਤੁਸੀਂ ਦੱਸੋ ਅਸੀਂ ਉਹਨਾਂ ਨੂੰ ਕਿਸ ਤਰ੍ਹਾਂ ਚੁਣ ਸਕਦੇ ਹਾਂ? ਸੋ ਇਹ ਪੋਸਟ ਇੱਕ ਬਹੁਤ ਮੇਰੇ ਦਿਲ ਨੂੰ ਛੂਹ ਗਈ ਇਸ ਪੋਸਟ ਨੇ ਸੱਚਮੁੱਚ, ਕਿ ਜੇਕਰ ਚੀਨ ਜਿਹੜਾ ਕਿ 2 ਸਾਲ ਬਾਅਦ ਸਾਡੇ ਤੋਂ ਆਜ਼ਾਦ ਹੋਇਆ, ਅੱਜ ਦੁਨੀਆ ਦੀ ਸੁਪਰ ਪਾਵਰ ਬਣਿਆ ਹੋਇਆ ਹੈ, ਤੇ ਅਸੀਂ ਅੱਜ ਕਿਸ ਤਰ੍ਹਾਂ ਜ਼ਾਤਾਂ ਪਾਤਾਂ ਵਿੱਚ, ਊਚ ਨੀਚ ਵਿੱਚ, ਪਾਰਟੀਆਂ ਵਿੱਚ ਫਸ ਕੇ ਦੇਸ਼ ਦਾ ਬੇੜਾ ਗਰਕ ਕਰ ਰਹੇ ਹਾਂ, ਆਪਣੇ ਦੇਸ਼ ਦੇ ਭਵਿੱਖ ਦਾ ਬੇੜਾ ਗਰਕ ਕਰ ਰਹੇ ਹਾਂ। ਲੇਕਿਨ ਦੋਸਤੋ, ਇਹ ਮਾਇਆ ਕਿਸੇ ਨੇ ਆਪਣੇ ਨਾਲ ਨਹੀਂ ਲੈ ਕੇ ਜਾਣੀ। ਸਾਡੇ ਤੋਂ ਪਹਿਲਾਂ ਇਤਿਹਾਸ ਜਿੰਨਾ ਵੀ ਬਣਿਆ ਹੈ, ਮਹਿਲਾਂ ਦੇ ਮਹਿਲ ਇੱਥੇ ਛੱਡ ਗਏ, ਜਿਨ੍ਹਾਂ ਦੀ ਜ਼ੁਬਾਨ ਚੋਂ ਨਿਕਲਿਆ ਸ਼ਬਦ ਕਾਨੂੰਨ ਬਣ ਜਾਂਦਾ ਸੀ, ਅੱਜ ਉਹਨਾਂ ਦੀ ਹਸਤੀ ਸਾਡੇ ਪੈਰਾਂ ਵਿੱਚ ਰੁਲ ਰਹੀ ਹੈ। ਔਰ ਕਿਸੇ ਪੂਰਨ ਮਹਾਤਮਾ ਦੇ ਬੋਲ ਨੇ ਕਿ ਉਹਨਾਂ ਦੀ ਹਸਤੀ, ਉਹਨਾਂ ਦੀਆਂ ਹੱਡੀਆਂ ਸਾਡੇ ਪੈਰਾਂ ਵਿੱਚ ਰੁਲਦੀਆਂ ਨੇ, ਉਹਨਾਂ ਦੀ ਰਾਖ ਸਾਡੀਆਂ ਅੱਖਾਂ ਦੇ ਵਿੱਚ ਪੈ ਕੇ ਧੁੰਦਲਾ ਕਰਦੀ ਹੈ। ਅੱਜ ਅਸੀਂ ਕਿਉਂ ਇਸ ਝੂਠੀ ਮਾਇਆ ਦੇ ਸ਼ਾਨੋ ਸ਼ੌਕਤ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਖਤਮ ਕਰ ਰਹੇ ਹਾਂ? ਸੋ ਦੋਸਤੋ, ਕਿਸੇ ਵੀ ਧੀ ਭੈਣ ਦੀ ਇੱਜ਼ਤ ਨੂੰ ਆਪਾਂ ਆਪਣੀ ਇੱਜ਼ਤ ਸਮਝੀਏ। ਕਮ ਸੇ ਕਮ ਸਮਾਜ ਵਿੱਚ ਆਉਣ ਦਾ ਇੱਕ ਅਲੱਗ ਤਰ੍ਹਾਂ ਦੀ ਦਿੱਖ ਹੋਣੀ ਚਾਹੀਦੀ ਹੈ ਔਰ ਇੱਕ ਅਲੱਗ ਤਰ੍ਹਾਂ ਦਾ ਰੁਤਬਾ ਹੋਣਾ ਚਾਹੀਦਾ ਹੈ। ਸੋ ਇਸ ਕਰਕੇ ਦੋਸਤੋ, ਇਸ ਪੋਸਟ ਨੂੰ ਸਵੇਰ ਦਾ ਮੈਂ ਪੜ੍ਹ ਰਿਹਾ, ਬੜਾ ਦਿਲ ਕੀਤਾ ਤੁਹਾਡੇ ਨਾਲ ਵੀ ਸ਼ੇਅਰ ਕਰਾਂ। ਪਤਾ ਨਹੀਂ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕਿੰਨੀ ਨਹੀਂ, ਪਰ ਮੈਨੂੰ ਲੱਗਾ ਕਿ ਚਲੋ ਕਈ ਵਾਰੀ ਇਸ ਤਰ੍ਹਾਂ ਦੀਆਂ ਪੋਸਟਾਂ ਆ ਜਾਂਦੀਆਂ, ਉਹਦੇ ਕੋਲੋਂ ਵੀ ਆਪਾਂ ਬਹੁਤ ਕੁਝ ਸਿੱਖਦੇ ਹਾਂ। ਜੁੜੇ ਰਹੋ POSU-NAMA ਚੈਨਲ ਦੇ ਨਾਲ।